ਅਗਲੀ ਖਬਰ ਵੱਲ ਚਲੀਏ। ਅੱਜ ਨਿਊਯਾਰਕ ਟਾਈਮ ਨੇ ਇੰਡੀਆ ਦੇ ਵਿੱਚ ਇੱਕ ਬੱਚੀ ਦਾ ਜਿਹਦਾ ਰੇਪ ਹੋਇਆ ਤੇ ਉਹਨੂੰ ਬਾਅਦ ਦੇ ਵਿੱਚ ਕਤਲ ਕਰ ਦਿੱਤਾ ਗਿਆ, ਉਹਦੇ ਸਬੰਧ ਦੇ ਵਿੱਚ ਬਹੁਤ ਵੱਡਾ ਆਰਟੀਕਲ ਛਾਪਿਆ ਹੈਗਾ। ਕਹਿੰਦੇ ਵੀ "Is India a safe place for women? Another brutal killing raises the question." ਬਹੁਤ ਸਾਰੇ ਬੱਚੀਆਂ ਬੱਚੇ ਜਿਹੜੇ ਆ ਉਹ ਹੱਥਾਂ ਦੇ ਵਿੱਚ "Justice delayed is justice denied" ਇਹ ਜਿਹੜੇ ਪੋਸਟਰ ਆ ਫੜ ਕੇ ਜਿਹੜੇ ਆ ਘੁੰਮ ਰਹੇ ਹੈਗੇ ਪੂਰੇ ਇੰਡੀਆ ਦੇ ਵਿੱਚ। ਬਹੁਤ ਜਿਹੜੇ ਹਸਪੀਟਲ ਆ ਉਹ ਬੰਦ ਵੀ ਆ ਕਿਉਂਕਿ ਡਾਕਟਰ ਸਟ੍ਰਾਈਕ ਤੇ ਆ।
ਹੜਤਾਲਾਂ ਨੇ।
ਸੋ ਜਿਆ ਸੋ ਉਹੀ ਮੈਂ ਦੇਖ ਰਿਹਾ ਸੀ ਵੀ ਉਹਨਾਂ ਨੇ ਜਿਹੜੇ ਹੱਥਾਂ ਦੇ ਵਿੱਚ ਪੋਸਟਰ ਫੜੇ ਆ, "Justice delayed is justice denied", ਕਾਸ਼ ਕਿਤੇ ਉਹਨਾਂ ਨੇ ਸਿੱਖਾਂ ਵੱਲ ਦੇਖਿਆ ਹੁੰਦਾ ਜੋ ਉੱਨੀ ਸੌ ਚੁਰਾਸੀ ਚ ਵਾਪਰਿਆ, ਅੱਜ ਤੱਕ ਵੀ ਜਿਹੜਾ ਜਸਟਿਸ ਆ ਉਹ ਨਹੀਂ ਮਿਲਿਆ, ਚਾਲੀ ਸਾਲ ਹੋ ਗਏ ਹੈਗੇ ਆ। ਸੋ ਨਿਊਯਾਰਕ ਟਾਈਮ ਨੇ ਇੰਡੀਆ ਦਾ ਕਾਫੀ ਜਲੂਸ ਕੱਢਿਆ ਵੀ ਇੱਕ ਟਾਈਮ ਦੇ ਉੱਤੇ ਜਿਹੜਾ ਇੰਡੀਆ ਵਾਲੇ ਕਹਿ ਰਹੇ ਵੀ ਅਸੀਂ ਗਲੋਬਲ ਲੀਡਰ ਬਣਨ ਜਾ ਰਹੇ ਹਾਂ, ਦੂਸਰੇ ਪਾਸੇ ਉਹ ਆਪਣੇ ਮੁਲਕ ਦੇ ਵਿੱਚ ਜਿਹੜੀਆਂ ਬੱਚੀਆਂ ਦੇ ਗੈਂਗ ਰੇਪ ਹੁੰਦੇ ਆ, ਉਹਨਾਂ ਨੂੰ ਕਤਲ ਕਰ ਦਿੱਤਾ ਜਾਂਦਾ ਆ, ਉਹਨਾਂ ਨੂੰ ਉਹ ਬਚਾ ਨਹੀਂ ਸਕਦੇ ਹੈਗੇ। ਈਵਨ ਕਹਿੰਦੇ ਭਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਰੇਪ ਹੁੰਦੇ ਆ ਉਹ ਰਿਪੋਰਟ ਹੀ ਨਹੀਂ ਕੀਤੇ ਜਾਂਦੇ ਹੈਗੇ, ਕਿਉਂਕਿ ਉਹਨਾਂ ਨੂੰ ਪਤਾ ਵੀ ਅਲਟੀਮੇਟਲੀ ਜੋ ਆ ਉਹ ਕਨਵਿਕਟ ਨਹੀਂ ਹੋਣੇ, ਜਾਂ ਬਾਅਦ ਦੇ ਵਿੱਚ ਉਹਨਾਂ ਨੇ ਡਰਾ ਧਮਕਾ ਦੇਣਾ, ਜਾਂ ਜਿਨ੍ਹਾਂ ਨਾਲ ਹੋਇਆ ਹੁੰਦਾ ਉਹਨਾਂ ਨੂੰ ਚੁੱਪ ਕਰਾ ਦਿੱਤਾ ਜਾਂਦਾ ਹੈਗਾ। ਈਵਨ ਜਰਨਲਿਸਟ ਬਰਖਾ ਦੱਤ ਵਰਗੀ ਵੀ ਆ ਜਿਹੜੀ ਆ ਜਿਹੜੀ ਸਿੱਖਾਂ ਦੇ ਅਗੇਂਸਟ ਬਹੁਤ ਜ਼ਹਿਰ ਘੋਲਦੀ ਰਹਿੰਦੀ ਆ, ਤੁਹਾਨੂੰ ਪਤਾ ਹੀ ਆ, ਉਹਨੂੰ ਵੀ ਇਹ ਕਿਹਾ ਵੀ ਜਿਹੜੀਆਂ ਲੇਡੀਜ਼ ਆ ਉਹ ਇੰਡੀਆ ਦੇ ਵਿੱਚ ਕੰਪਲੀਟਲੀ ਸੇਫ ਨਹੀਂ ਹੈਗੀਆਂ। ਦੋ ਹਜ਼ਾਰ ਤਿੰਨ ਦੇ ਵਿੱਚ, ਦੋ ਹਜ਼ਾਰ ਤੇਈ ਚ George Town Institute for Women Peace ਤੇ ਸਿਕਿਉਰਿਟੀ, ਉਹਨਾਂ ਨੇ ਸਰਵੇ ਕੀਤਾ ਪੂਰੀ ਜਿਹੜੀ ਦੁਨੀਆ ਦੇ ਮੁਲਕਾਂ ਦੀ, ਉਹਦੇ ਵਿੱਚ ਇੰਡੀਆ ਜਿਹੜਾ ਆ ਇੱਕ ਸੌ ਅਠਾਈਵੇਂ ਨੰਬਰ ਤੇ ਆਇਆ ਇੱਕ ਸੌ ਸਤੱਤਰਵੇਂ ਇੱਕ ਸੌ ਸਤੱਤਰ ਮੁਲਕਾਂ ਦੇ ਵਿੱਚੋਂ ਜਸਟਿਸ, ਸਿਕਿਉਰਿਟੀ, ਵਿਮਨਸ ਰਾਈਟ ਦੇ ਇਸ ਇਸ਼ੂ ਦੇ ਉੱਤੇ।
ਹੂੰ।
ਤੇ ਵਰਲਡ ਬੈਂਕ ਨੇ ਵੀ ਇਹ ਕਿਹਾ ਵੀ ਪੈਂਤੀ ਪਰਸੈਂਟ ਇੰਡੀਅਨ ਜਿਹੜੀਆਂ ਬੀਬੀਆਂ ਆ, ਲੇਡੀਜ਼ ਹੈਗੀਆਂ ਬਿਟਵੀਨ the ages of ਪੰਦਰਾਂ ਤੇ ਉਣੰਜਾ, ਉਹਨਾਂ ਨੂੰ ਕਿਤੇ ਨਾ ਕਿਤੇ ਫਿਜ਼ੀਕਲ ਜਾਂ ਸੈਕਸ਼ੂਅਲ ਵਾਇਲੈਂਸ ਹੋਈ ਹੈਗੀ ਆ, ਜਾਂ ਤਾਂ ਉਹਨਾਂ ਦੇ ਪਾਰਟਨਰ ਵੱਲੋਂ ਜਾਂ ਹੋਰ ਲੋਕਾਂ ਵੱਲੋਂ। ਪੰਤਾਲੀ ਹਜ਼ਾਰ ਕੇਸ ਦੋ ਹਜ਼ਾਰ ਬਾਈ ਦੇ ਵਿੱਚ ਰਿਪੋਰਟ ਕੀਤੇ ਗਏ ਸੀ, ਪਰ ਕਹਿੰਦੇ ਸਿਰਫ ਪੰਜ ਹਜ਼ਾਰ ਜਿਹੜੇ ਟਰਾਇਲ ਦੇ ਉੱਤੇ ਗਏ ਹੈਗੇ ਆ, ਜਿਨ੍ਹਾਂ 'ਚ ਕਿਡਨੈਪਿੰਗ, ਰੇਪਿੰਗ, ਵਾਇਲੈਂਟ ਕ੍ਰਾਈਮ ਵੀ ਸੀ। ਸੋ ਅੱਜ ਨਿਊਯਾਰਕ ਟਾਈਮ ਨੇ ਬਹੁਤ ਵੱਡਾ ਆਰਟੀਕਲ ਇਹ ਛਾਪਿਆ ਹੈਗਾ, ਜਰੂਰ ਜੇ ਤੁਹਾਡੇ ਕੋਲ ਟਾਈਮ ਹੋਇਆ ਤਾਂ ਦੇਖਿਓ। ਇੱਕ ਡਾਕਟਰ ਪਿੰਕੀ ਵਰਮਾ ਆ, ਨਿਊਯਾਰਕ ਟਾਈਮ ਦੇ ਮੁਤਾਬਕ ਉਹਨਾਂ ਨੇ ਇਹ ਕਿਹਾ ਵੀ ਜਿੰਨੀਆਂ ਵੀ ਇਨਸੀਡੈਂਟ ਹੁੰਦੀਆਂ ਆ, ਮੈਜੋਰਟੀ ਚ ਰਿਪੋਰਟ ਹੀ ਨਹੀਂ ਕੀਤੀਆਂ ਜਾਂਦੀਆਂ, ਵੀ this is because the attack happen on women and people can live with it. So ਬਹੁਤ ਹੀ ਜਿਹੜੀ ਮਾੜੀ ਗੱਲ ਹੈਗੀ ਆ।
ਤੁਹਾਨੂੰ ਯਾਦ ਹੋਊਗਾ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਤੇਈ ਸਾਲਾਂ ਦੀ ਫਿਜ਼ੀਓਥੈਰੇਪੀ ਦੀ ਜਿਹੜੀ ਸਟੂਡੈਂਟ ਸੀ, ਉਹ ਬੱਸ ਤੇ ਚੜ੍ਹੀ ਸੀ ਦਿੱਲੀ ਦੇ ਵਿੱਚ ਤੇ ਬਾਅਦ ਦੇ ਵਿੱਚ ਉਹਦੇ ਨਾਲ ਗੈਂਗ ਰੇਪ ਹੋ ਕੇ ਉਹਨੂੰ ਜਿਹੜਾ ਆਇਰਨ ਰੋਡਸ ਨਾਲ ਮਾਰਿਆ ਗਿਆ ਸੀ, ਕਿਸ ਤਰ੍ਹਾਂ ਉਹਦੀ ਬਾਡੀ ਨਾਲ ਖਿਲਵਾੜ ਕੀਤਾ ਗਿਆ ਸੀ ਤੇ ਪੂਰਾ ਇੰਡੀਆ ਦੇ ਵਿੱਚ ਪ੍ਰੋਟੈਸਟ ਹੋਏ ਸੀ। ਤੇ ਐਗਜ਼ੈਕਟਲੀ ਬਾਰਾਂ ਸਾਲ ਬਾਅਦ ਫਿਰ ਹੁਣ ਇੱਕ ਹਸਪੀਟਲ ਦੇ ਵਿੱਚ ਜਿਹੜੀ ਡਾਕਟਰ ਬੱਚੀ ਸੀ, ਇਕੱਤੀ ਸਾਲਾਂ ਦੀ ਓਲਡ ਟ੍ਰੇਨੀ ਸੀ, ਉਹਦਾ ਗੈਂਗ ਰੇਪ ਕਰਕੇ ਉਹਨੂੰ ਜਿਹੜਾ ਮਾਰ ਦਿੱਤਾ ਗਿਆ। ਤੇ ਹੁਣ ਪੂਰਾ ਇੰਡੀਆ ਦੇ ਵਿੱਚ ਰੌਲਾ ਪੈ ਰਿਹਾ। ਉੱਥੇ ਦੀ ਸੁਪਰੀਮ ਕੋਰਟ ਵੀ ਕਾਫੀ ਸਟ੍ਰਿਕਟ ਹੋ ਰਹੀ ਹੈਗੀ ਆ, ਪਰ ਬਾਹਰਲੇ ਮੁਲਕਾਂ ਦੇ ਵਿੱਚ ਨਿਊਯਾਰਕ ਟਾਈਮ ਜੋ ਆ, ਉਹ ਕੀ ਸੋਚਦਾ, ਉਹਨਾਂ ਨੇ ਇਹ ਆਰਟੀਕਲ ਛਾਪਿਆ ਹੈ।
ਜੀ ਬਿਲਕੁਲ।